ਅੱਜ ਮੈਂਬਰ ਆਪਣੇ ਤਕਰੀਬਨ ਸਾਰੇ ਆਏ ਹੋਏ ਆ। ਸਾਨੂੰ 2 ਸਾਲ ਹੋ ਗਏ ਨੇ ਸਾਡੀ MISSION WELFARE SOCIETY ਨੂੰ ਸੇਵਾ ਕਰਦਿਆਂ ਨੂੰ। ਪਹਿਲਾਂ ਤਾਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਸੇਵਾ ਸੌਂਪੀ ਤੇ ਸਾਡੀ ਹਜੇ ਤੱਕ ਸਿਰੇ ਚੜ੍ਹਾਈ। ਦੂਜਾ ਸਾਡੇ ਡੋਨਰ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਤੇ ਸਾਨੂੰ ਸੇਵਾ ਟਾਈਮ ਸਿਰ ਪਹੁੰਚਾਈ ਜਾਂਦੇ ਨੇ। ਤੇ 2 ਸਾਲ ਕਰਕੇ ਅਸੀਂ ਥੋੜ੍ਹਾ ਜਿਹਾ ਮੈਂਬਰਾਂ ਨੂੰ, ਤਿੰਨ ਚਾਰ ਮੈਂਬਰਾਂ ਨੂੰ ਹੋਰ ਕਿਹਾ ਸੀਗਾ, ਉਹ ਆਏ ਨਹੀਂ, ਰਸਤੇ 'ਚ ਆ ਰਹੇ ਨੇ, ਤਾਂ ਥੋੜ੍ਹਾ ਲੇਟ ਹੋ ਰਹੇ ਨੇ ਆਪਾਂ, ਨਹੀਂ ਤਾਂ 4 ਵਜੇ ਸ਼ੁਰੂ ਕਰ ਦਈਦਾ। ਹੁਣ ਜ਼ਿਆਦਾ ਵੇਟ ਨਹੀਂ ਆਪਾਂ ਕਰਨੀ। ਜਿਹੜੇ ਮੈਂਬਰ ਆਪਣੇ ਆ ਰਹੇ ਨੇ ਰਸਤੇ 'ਚ, ਕੋਈ ਨਹੀਂ, ਪਹੁੰਚ ਜਾਣਗੇ ਉਹ। ਇੱਕ ਨਾ ਸਾਰੇ ਮੈਂਬਰਾਂ ਦਾ ਫੋਨ ਆਉਂਦਾ ਰਹਿੰਦਾ ਆ ਸਾਨੂੰ ਕਿ ਕਦੋਂ ਰਾਸ਼ਨ ਵੰਡਣਾ, ਤਰੀਕ। ਸਾਡੇ ਕੋਲ ਵੀ ਗਲਤੀ ਹੁੰਦੀ ਹੈ, ਅਸੀਂ ਤੁਹਾਨੂੰ ਪਹਿਲਾਂ ਨਹੀਂ ਦੱਸਦੇ, ਅਸੀਂ ਰਾਸ਼ਨ ਸ਼ੁਰੂ ਕਰ ਦਿੰਦੇ ਵੰਡਣਾ। ਅਗਲੀ ਤਰੀਕ ਅਗਸਤ ਦਾ ਮਹੀਨਾ 24 ਤਰੀਕ ਆ। 24 ਤਰੀਕ ਐਤਵਾਰ, ਦਿਨ ਐਤਵਾਰ ਹੀ ਆ। ਟਾਈਮ ਸਾਡਾ ਇਸ ਵਾਰੀ 3 ਵਜੇ ਕਰਨ ਲੱਗੇ ਆਪਾਂ। 4 ਵਜੇ ਬਹੁਤ ਲੇਟ ਹੋ ਜਾਂਦਾ, 4 ਵਜੇ 5 ਵੱਜ ਜਾਂਦੇ ਨੇ। 3 ਵਜੇ ਆਪਾਂ ਸ਼ੁਰੂ ਕਰ ਦੇਣਾ, ਤੁਸੀਂ 2:30 ਵਜੇ ਆ ਜਾਣਾ ਸਾਰੇ ਮੈਂਬਰਾਂ ਨੇ। ਕਿਉਂ ਵਰਮਾ ਜੀ? 2:30 ਵਜੇ ਦਾ ਹੈ ਨਾ? ਹਾਂ, 2:30 ਵਜੇ ਤੁਸੀਂ ਆ ਜਾਓ, ਕੋਸ਼ਿਸ਼ ਕਰੋ। ਹੁਣ ਵੀ 4:15 ਵਜੇ ਇੱਕ ਬੀਬੀ ਆਈ ਹੈ, ਤੇ ਫਿਰ ਜੋ ਵੰਡਿਆ ਜਾਂਦਾ, ਫਿਰ ਬਾਅਦ ਚ ਤੁਸੀਂ ਕਹਿੰਦੇ ਹੋ ਸਾਨੂੰ ਰਾਸ਼ਨ ਦਿਓ। ਜਿਹੜਾ ਇੱਥੇ ਪਹੁੰਚ ਗਿਆ, ਰਾਸ਼ਨ ਲੈ ਜਾਣਾ ਉਹਨੇ, ਅਸੀਂ ਕਿਸੇ ਨੂੰ ਦੁਕਾਨ ਤੋਂ ਨਹੀਂ ਦੇਣਾ ਜਾਂ ਪਰਚੀ ਨਹੀਂ ਦੇਣੀ। ਪਿਛਲੀ ਵਾਰੀ ਵੀ ਮੈਂ ਘੱਟੋ ਘੱਟ ਨਹੀਂ 35 ਮੈਂਬਰਾਂ ਨੂੰ, 40 ਮੈਂਬਰਾਂ ਨੂੰ ਫੋਨ ਕੀਤਾ ਸੀਗਾ, ਜਦੋਂ ਪਿਛਲੀ ਆਪਣੀ ਡੇਟ ਥੋੜ੍ਹੀ ਮਿਸ ਹੋ ਗਈ ਸੀਗੀ, ਸਿਰਫ 25 ਮੈਂਬਰ ਆਏ ਆਪਣੇ ਕੋਲ, ਬਾਕੀ ਸਾਰੀਆਂ ਕਿੱਟਾਂ ਸਾਨੂੰ ਵਾਪਸ ਜਾਣੀਆਂ ਪਈਆਂ। ਹੁਣ ਇਹ ਆ ਕਿ ਤੁਸੀਂ ਟਾਈਮ ਸਿਰ ਆ ਜਾਇਆ ਕਰੋ ਤੇ ਟਾਈਮ ਸਿਰ ਆ ਕੇ ਤੁਸੀਂ ਲੈ ਜਾਇਆ ਕਰੋ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ, ਜਿਹੜਾ ਤੁਸੀਂ ਵੀ ਟਾਈਮ ਸਿਰ ਆਉਂਦੇ ਹੋ।
ਤੇ ਬਾਕੀ ਸਾਨੂੰ ਕਈ ਕੰਪਲੇਂਟਾਂ ਵੀ ਕਰਦੇ ਨੇ, ਆਪਸ ਵਿੱਚ ਹੀ ਕਰੀ ਜਾਂਦੇ ਤੁਸੀਂ ਕੰਪਲੇਂਟਾਂ ਕਿ ਫਲਾਣੀ ਜਗ੍ਹਾ ਰਾਸ਼ਨ ਮਿਲਦਾ ਜੀ, ਫਲਾਣੀ ਜਗ੍ਹਾ ਲੈਂਦੇ ਨੇ ਉਹ। ਤੁਸੀਂ ਹੋਰ ਜਿੱਥੋਂ ਮਿਲਦਾ ਤੁਸੀਂ ਲਓ ਰਾਸ਼ਨ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੀ ਕਿੱਟ ਆ ਜਿਹੜੀ, ਇਹ ਸਿਰਫ ਦੋ ਬੰਦਿਆਂ ਵਾਸਤੇ ਹੈ। ਜੇ ਮਹੀਨਾ ਚਲਾਉਣਾ ਤਾਂ ਦੋ ਬੰਦੇ ਵਧੀਆ ਇਹਦੇ ਨਾਲ ਚੱਲ ਸਕਦੇ ਨੇ। ਤੇ ਇੱਕ ਬੀਬੀ ਨੂੰ ਮੈਂ ਫੋਨ ਕੀਤਾ ਪਿੱਛੇ, ਜਦੋਂ ਆਪਾਂ ਰਾਸ਼ਨ ਦੀ ਫੋਨ ਕੀਤਾ ਸੀ, ਟਾਈਮ ਬਦਲਿਆ ਸੀਗਾ, ਉਹ ਪੁੱਛਣ ਲੱਗ ਗਈ ਜੀ, ਕਿੱਥੋਂ ਫੋਨ ਕੀਤਾ ਤੁਸੀਂ, ਕਿਹੜੇ ਰਾਸ਼ਨ ਵਾਲੇ ਹੋ? ਕਿਹੜੇ ਦਾ ਮਤਲਬ ਕਿਤੇ ਹੋਰ ਵੀ ਮਿਲਦਾ ਹੋਣਾ ਉਹਨਾਂ ਨੂੰ। ਤੇ ਫਿਰ ਮੈਂ ਕਿਹਾ, ਮੈਂ ਕਿਹਾ, ਤੁਸੀਂ ਦੱਸੋ, ਤੁਸੀਂ ਕਿੱਥੋਂ ਲੈਂਦੇ ਹੋ ਰਾਸ਼ਨ? ਫਿਰ ਕਹਿੰਦੀ, ਅਸੀਂ ਤਾਂ ਫਾਰਮ ਵੀ ਭਰ ਕੇ ਆਏ ਆ ਕਿਤੇ। ਮੈਂ ਕਿਹਾ, ਟਿੱਬਾ ਰੋਡ ਤੋਂ ਨਹੀਂ ਤੁਹਾਨੂੰ ਮਿਲਦਾ ਰਾਸ਼ਨ? ਕਹਿੰਦੀ, ਹਾਂਜੀ ਮਿਲਦਾ, ਉਹ ਤਾਂ ਪਾਈਆ ਪਾਈਆ ਦਾਲਾਂ ਦਿੰਦੇ ਨੇ। ਹੁਣ ਬੀਬੀ ਸ਼ਾਇਦ ਵਿੱਚੇ ਬੈਠੀ ਆ ਉਹ, ਪਰ ਮੈਂ ਤੁਹਾਨੂੰ ਦੱਸਣਾ ਨਹੀਂ ਕਿਸੇ ਨੂੰ। ਫਿਰ ਮੇਰੇ ਕੋਲ ਆਈ, ਮੈਂ ਕਹਿ ਤਾ ਉਹਨੂੰ, ਮੈਂ ਕਿਹਾ, ਤੈਨੂੰ ਜਿੱਥੇ ਕਿਲੋ ਕਿਲੋ ਮਿਲ ਜੇ ਤੂੰ ਉੱਥੋਂ ਲੈ ਲਾ। ਸਾਡੇ ਹੋਰ ਵੀ ਮੈਂਬਰ ਹੈਗੇ ਨੇ ਜਿਹਨਾਂ ਅਸੀਂ ਤਾਂ ਹੁਣ ਤੁਹਾਨੂੰ ਬਹੁਤ, ਤੁਸੀਂ ਭਾਗਾਂ ਵਾਲੇ ਹੋ ਕਿ ਚਲੋ ਪਹਿਲਾਂ ਲੱਗ ਗਏ ਹੋ। ਹੁਣ ਸਾਡੇ ਕੋਲ ਬਹੁਤ ਆ ਰਹੇ ਨੇ, ਬੰਦਾ ਬਹੁਤ ਜ਼ਿਆਦਾ ਦੁਖੀ ਨੇ, ਬਹੁਤ ਦੁਨੀਆ ਦੁਖੀ ਨੇ। ਹੁਣ ਸਾਡੇ ਕੋਲ ਡੋਨਰ ਓਨੇ ਕੁ ਨੇ, ਸਾਡੇ ਕੋਲ ਬਜਟ ਓਨਾ ਕੁ ਕਿ ਅਸੀਂ ਜਿੰਨੇ ਕੁ ਚਲੋ ਅਸੀਂ ਦੇ ਰਹੇ, 45 ਸਾਡੇ ਘਰ ਹੋ ਗਏ ਨੇ, 45 ਮੈਂਬਰ ਹੋ ਗਏ ਨੇ ਜਿਨ੍ਹਾਂ ਨੂੰ ਅਸੀਂ ਸਾਡੇ ਕੋਲੋਂ ਰਾਸ਼ਨ ਲੈ ਕੇ ਜਾਂਦੇ ਨੇ। ਤੇ ਚਲੋ ਧੰਨਵਾਦ ਆ ਸਾਰੇ ਡੋਨਰ ਭਰਾਵਾਂ ਦਾ, ਅਸੀਂ ਇੰਨੀ ਸੇਵਾ ਕਰੀ ਜਾ ਰਹੇ ਹਾਂ। ਤੇ ਜਿੰਨਾ ਤੁਹਾਨੂੰ ਮਿਲਦਾ ਤੁਸੀਂ ਲਓ, ਅਸੀਂ ਇਹ ਨਹੀਂ ਕਹਾਂਗੇ ਕਿ ਕਿਤੋਂ ਹੋਰ ਨਾ ਲਓ, ਕਿਤੋਂ ਹੋਰ ਮਿਲਦਾ ਲੈ ਲਓ, ਕੋਈ ਦਿੱਕਤ ਨਹੀਂ, ਸਾਨੂੰ ਕੋਈ ਮਨਾ ਨਹੀਂ। ਫਿਰ ਸਾਨੂੰ ਕੋਈ ਸਰਕਾਰ ਨੇ ਨਹੀਂ ਕਿਹਾ ਹੋਇਆ ਹੈ। ਚਲੋ ਇਹ ਤਾਂ ਸਾਡੇ ਡੋਨਰ ਭਰਾ ਸਾਨੂੰ ਦਿੰਦੇ ਸੇਵਾ, ਅਸੀਂ ਅੱਗੇ ਦੇਈ ਜਾਂਦੇ ਹਾਂ। ਸਾਨੂੰ ਮਜਬੂਰੀ ਨਹੀਂ ਹੈ ਕਿ ਸਾਡੀ ਕਿ ਅਸੀਂ ਦੇਣਾ ਹੀ ਦੇਣਾ ਹੈ। ਤੇ ਜੇ ਤੁਸੀਂ ਏਦਾਂ ਦੀਆਂ ਗੱਲਾਂ ਕਰੋਗੇ, ਮਨ ਟੁੱਟ ਜਾਂਦਾ। ਚਲੋ ਅੱਗੇ ਤੱਕ ਗੱਲ ਨਹੀਂ ਪਹੁੰਚਾਵਾਂ ਮੈਂ, ਹੁਣ ਵੀਡੀਓ ਤੱਕ ਪਹੁੰਚ ਜਾਣੀ ਹੈ ਸਾਰਿਆਂ ਨੂੰ। ਤੇ ਇਸ ਲਈ ਕੋਆਪਰੇਟ ਕਰੋ, ਨਾਲ ਚੱਲੋ ਸਾਡੇ, ਟਾਈਮ ਸਿਰ ਆਓ, ਆਪਣਾ ਰਾਸ਼ਨ ਟਾਈਮ ਸਿਰ ਲੈ ਜਾਓ। ਹਾਂ, ਕਰਤਾ, ਕਹਿ। ਅਗਲਾ ਫਿਰ ਤੁਹਾਨੂੰ 24 ਅਗਸਤ, ਅਗਲਾ ਜਿਹੜਾ ਮਹੀਨੇ ਆਪਾਂ ਦੇਣਾ ਹੈ, 25ਵਾਂ ਮਹੀਨਾ ਹੈ ਆਪਣਾ, 2 ਸਾਲ ਪੂਰੇ ਹੋ ਗਏ ਨੇ ਇਸ ਵਾਰੀ, ਅਗਲਾ 25ਵਾਂ ਮਹੀਨਾ ਹੈ, 24 ਅਗਸਤ ਦਿਨ 3 ਵਜੇ, 3 ਵਜੇ ਦਾ ਸਾਡਾ ਵੰਡਣ ਦਾ ਟਾਈਮ ਆ, 2:30 ਵਜੇ ਤੁਸੀਂ ਸਾਰਿਆਂ ਨੇ ਪਹੁੰਚ ਜਾਣਾ। ਤੇ ਡੋਨਰ ਵੀਰਾਂ ਅੱਗੇ ਵੀ ਬੇਨਤੀ ਆ ਕਿ ਆਪਣਾ ਟਾਈਮ ਕੱਢ ਲਿਆ ਕਰੋ। ਚਲੋ ਸੇਵਾ ਤੁਸੀਂ ਪਾਈ ਜਾਂਦੇ ਹੋ, ਸੇਵਾ ਹੱਥੀਂ ਆ ਕੇ ਦਿਆ ਕਰੋ। ਤਾਂ ਬਹੁਤ ਬਹੁਤ ਤੁਹਾਨੂੰ ਧੰਨਵਾਦ ਤੁਹਾਡਾ, ਤੁਸੀਂ ਪਾ ਰਹੇ ਹੋ, ਲੇਕਿਨ ਆ ਕੇ ਸੇਵਾ ਵੀ ਪਾਓਗੇ। ਹੁਣ ਜਿਹੜੇ ਸਾਡੇ ਡੋਨਰ ਵੀਰ ਆ, ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ 2 ਸਾਲ ਸਾਡੇ ਨਾਲ ਚੱਲੇ ਨੇ ਉਹ। ਉਹਨਾਂ ਸਾਰੇ ਵੀਰਾਂ ਦਾ ਮੈਂ ਨਾਮ ਲੈ ਕੇ ਸਾਰਾ ਬਕਾਇਦਾ ਧੰਨਵਾਦ ਕਰੂੰਗਾ। ਥੋੜੀ ਲੰਬੀ ਵੀਡੀਓ ਬਣ ਜਾਣੀ ਇਸ ਵਾਰੀ, ਤੇ ਕੋਈ ਨਹੀਂ। ਬਾਕੀ ਸਾਡੇ ਮੈਂਬਰ ਵੀ ਆਏ ਹੋਏ ਨੇ, ਇਹਨਾਂ ਵੀ ਕਾਫੀ ਦੇਰ ਦੇ ਬੈਠੇ, 3 ਵਜੇ ਦੇ ਆਏ ਹੋਏ ਨੇ ਕਈ ਮੈਂਬਰ ਤਾਂ। ਸ਼ੁਰੂਆਤ ਕਰੂੰਗਾ ਮੈਂ ਜੀ, ਸਾਡੇ ਬਾਲਾ ਜੀ ਮੈਡੀਕਲ ਵਾਲੇ ਨੇ, ਟਿੱਬਾ ਰੋਡ ਤੋਂ, ਭਾਰਤੀ ਮੈਡੀਕੋਜ਼ ਗੋਪਾਲ ਨਗਰ, ਵਰਮਾ ਮੈਡੀਕੋਜ਼ ਗੋਪਾਲ ਨਗਰ, ਗੁਰਵਿੰਦਰ ਸਿੰਘ ਜੀ ਸਾਡੇ ਗੁਰੂ ਨਾਨਕ ਮੈਡੀਕਲ ਵਾਲੇ ਨੇ, ਗੁਰਵਿੰਦਰ ਸੋਢੀ ਜੀ ਆਪਣੇ ਸੋਢੀ ਬਿਲਡਿੰਗ ਮਟੀਰੀਅਲ ਵਾਲੇ, ਸੰਜੇ ਜੀ ਆ ਸਾਡੇ ਤਾਸ਼ੂ ਮੈਡੀਕਲ ਸਟੋਰ, ਵੀਏ ਮਲਹੋਤਰਾ ਜੀ ਮਲਹੋਤਰਾ ਮੈਡੀਕਲ ਸਟੋਰ, ਵਿਨੋਦ ਸ਼ਰਮਾ ਜੀ ਨੇ ਸਾਡੇ 32 ਸੈਕਟਰ ਦੇ ਨੇ, ਦੀਪਕ ਵਰਮਾ ਜੀ ਤੇ ਹੈਪੀ ਨੇ, ਹੈਪੀ ਆਪਣਾ ਹੈਪੀ ਟ੍ਰੇਡਰ, ਅੰਕੁਸ਼ ਮਹਿਰਾ ਜੀ ਸੋਢੀ ਮੈਡੀਕਲ ਸਟੋਰ, ਅਜੇ ਚੌਧਰੀ ਜੀ ਇਹ ਚੌਧਰੀ ਸ਼ੂ ਹੱਬ ਵਾਲੇ, ਅਮਨ ਸਹਿਗਲ, ਸਹਿਗਲ ਮੈਡੀਕਲ ਸਟੋਰ, ਆਨੰਦ ਸਿੰਘ ਜੀ ਆਪਣੇ ਇਸ ਸਕੂਲ ਦੇ ਪ੍ਰਿੰਸੀਪਲ ਨੇ, ਓਨਰ ਨੇ, ਜਿੱਥੇ ਆਪਾਂ ਪ੍ਰੋਗਰਾਮ ਕਰ ਰਹੇ ਆ। ਬਾਕੀ ਭੰਡਾਰੀ ਕਰਿਆਨਾ ਸਟੋਰ ਵਾਲੇ ਨੇ ਆਪਣੇ, ਜਿਹਨਾਂ ਤੋਂ ਰਾਸ਼ਨ ਅਸੀਂ ਲੈ ਕੇ ਆਉਂਦੇ ਆ। ਇੱਕ ਬਿੰਦਰ ਆ, ਮੀਟ ਸ਼ਾਪ ਆ ਉਹਨਾਂ ਦੀ, ਆਪਣਾ ਇੱਥੇ ਹੀ ਚੌਂਕ ਦੇ ਵਿੱਚ, ਗੁਰਮੇਲ ਪਾਰਕ ਚੌਂਕ। ਸੁਰਿੰਦਰ ਚੋਪੜਾ ਜੀ, ਗੁਰਮੇਲ ਪਾਰਕ, ਦਲਵੀਰ ਮੈਡੀਕੋਜ਼ ਗੋਪਾਲ ਨਗਰ। ਇੱਕ ਸਾਡਾ ਪ੍ਰਦੀਪ ਕੁਮਾਰ ਹੈ ਜੀ, ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਨੇ, ਇੰਪਲਾਈਜ਼ ਨੇ ਇਹ। ਧਰਮਵੀਰ ਜੀ ਨੇ। ਇੱਕ ਡਾਕਟਰ GS Gill ਨੇ ਸਾਡੇ ਭੱਟੀ ਸਾਹਿਬ ਦੇ ਮੇਅਰ ਨੇ ਇਹ। ਡਾਕਟਰ ਕੁਲਵੰਤ ਜੀ ਨੇ। ਇੱਕ ਦਵਿੰਦਰ ਸਿੰਘ ਜੀ ਆਪਣੇ ਟੀਚਰ ਨੇ ਇਹ ਸਰਕਾਰੀ ਸਕੂਲ 'ਚ। ਗੁਰੂ ਇਕਬਾਲ ਸਿੰਘ ਜੀ, ਇਹਨਾਂ ਦਾ ਐਲੂਮੀਨੀਅਮ ਦਾ ਕੰਮ ਆ, GT road, Jalandhar bypass. ਗੁਰੂ ਢਿੱਲੋਂ ਜੀ, ਇੰਦਰਜੀਤ ਸਿੰਘ ਜੀ ਆਪਣੇ ਕਰਨ ਆਟੋ ਵਾਲੇ, ਖੁਸ਼ੀ ਮੈਡੀਕਲ ਮਾਇਆਪੁਰੀ। ਇੱਕ ਮਹੇਸ਼ ਚੂਲਰ ਜੀ ਨੇ ਆਪਣੇ, ਇਹ ਸਰਾਭਾ ਬਾਜ਼ਾਰ ਤੋਂ ਨੇ। ਮਨਜੀਤ ਸਿੰਘ ਜੀ ਨੇ, ਇਹ ਵੀ ਆਪਣੇ ਭੱਟੀ ਜੀ ਦੇ ਮੇਅਰ ਨੇ। ਜਤਿੰਦਰ ਆਪਣੇ ਚੋਪੜਾ ਜੀ ਨੇ, ਮੋਨੂ ਜੀ, ਇਹ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਨਿਰਮਲ ਸ਼ਰਮਾ ਜੀ, ਭੱਟੀ ਸਾਹਿਬ ਵੀ ਆਪਣੇ ਅਸ਼ੋਕ ਭੱਟੀ ਜੀ, ਉਹ ਵੀ ਸਾਡੇ ਕੋਲ ਪਹੁੰਚੇ ਹੋਏ ਨੇ। ਰਾਜ ਮੈਡੀਕਲ ਗੋਪਾਲ ਨਗਰ, ਰਕੇਸ਼ ਸਵੀਟ ਸ਼ਾਪ ਨੇ ਇਹਨਾਂ ਦੇ, ਨਿਤਿਨ ਸਵੀਟ ਸ਼ਾਪ ਆ ਰਕੇਸ਼ ਜੀ ਦੀ। ਰਿਸ਼ੂ ਸਿੰਗਲਾ ਜੀ ਹੈ, ਇਹ ਵੀ ਆਪਣੇ ਅਸ਼ੋਕ ਭੱਟੀ ਜੀ ਦੇ ਮੇਅਰ ਨੇ। ਅਮਨਦੀਪ, ਇਹ ਅਮਨ ਜੀ ਦੇ ਕਲੀਗ ਨੇ, ਅਮਨ ਸਹਿਗਲ ਜੀ ਦੇ। ਇੱਕ ਦੀਪਕ ਆਪਣਾ ਟੈਕਸੀ ਡਰਾਈਵਰ, ਇਹ ਵੀ ਕਾਫੀ ਸੇਵਾ ਪਾਉਂਦੇ ਨੇ। ਕਈ ਵਾਰੀ ਸਾਨੂੰ ਲੋੜ ਪਈ ਹੈ ਇਹਨਾਂ ਦੀ, ਜੇ 4-4.5 ਹਜ਼ਾਰ ਦੇ ਵਿੱਚ ਕੋਈ ਟੈਕਸੀ ਜਾਂਦੀ ਹੈ ਤੇ 3000, 3500 ਚ ਲੈ ਜਾਂਦੇ ਨੇ। ਇਹ ਵੀ ਸੇਵਾ ਹੀ ਕਰਦੇ ਨੇ ਇੱਕ ਤਰ੍ਹਾਂ ਦੀ। ਇੱਕ ਦੀਪਕ ਵਰਮਾ ਜੀ ਨੇ ਆਪਣੇ ਹੋਰ, ਡਾਕਟਰ ਪੰਕਜ ਚੌਧਰੀ, ਡਾਕਟਰ ਪ੍ਰਦੀਪ ਸ਼ਰਮਾ ਜੀ, ਜਤਿੰਦਰ ਦੂਆ ਜੀ, ਅਮਰੀਕ ਸਿੰਘ, ਹਰਪ੍ਰੀਤ ਸਿੰਘ, ਜਰਮਨ ਸਿੰਘ, ਜਸਵੀਰ ਸਿੰਘ ਜੀ ਨੇ, ਇਹ ਅਮਨ ਦੇ ਕਲੀਗ ਨੇ। ਇੱਕ ਮੈਟਰੋ ਤੋਂ ਆਪਣੇ PRO Jaswinder Singh ਨੇ, ਇੱਕ ਆਪਣੇ ਸੁਰਿੰਦਰ ਜੀ ਨੇ, ਸੁਰਿੰਦਰ ਕੁਮਾਰ। ਇੱਕ ਤਾਜਪੁਰ ਰੋਡ ਤੋਂ ਆਪਣੇ ਸੁਦੇਸ਼ ਕੁਮਾਰ ਜੀ ਨੇ, ਕੁਲਦੀਪ ਸਿੰਘ ਨੇ ਆਪਣੇ, ਇਹ ਵੀ ਆਪਣੇ ਜਲੰਧਰ ਬਾਈਪਾਸ ਤੋਂ, ਭੱਟੀਆਂ ਪਿੰਡ ਤੋਂ। ਕੁਲਵਿੰਦਰ ਜੀ, ਇਹ ਵੀ ਅਮਨ ਜੀ ਦੇ ਕੁਲੀਗ ਨੇ। ਰਜੀਵ ਪਾਸੀ ਜੀ ਆਪਣੇ ਪਾਸੀ ਮੈਡੀਕਲ ਸਟੋਰ ਵਾਲੇ। ਮੁਕੇਸ਼ ਕੁਮਾਰ ਜੀ, ਇਹ ਵੀ ਡਾਕਟਰ ਮੁਕੇਸ਼ ਕੁਮਾਰ ਜੀ ਨੇ, ਇਹ ਵੀ ਅਮਨ ਜੀ ਦੇ ਕੁਲੀਗ ਨੇ। ਇੱਕ ਨਰਿੰਦਰ ਸੈਣੀ ਨੇ, ਇਹ ਆਪਾਂ ਨੂੰ ਦੀਨਾਨਗਰ ਤੋਂ ਸੇਵਾ ਪਾਉਂਦੇ ਨੇ। ਇੱਕ ਆਪਣੇ ਮੈਟਰੋ ਹਸਪੀਟਲ PRO Baljit Singh ji ਨੇ। ਰਮੇਸ਼ ਮਲਹੋਤਰਾ ਜੀ ਨੇ, ਮਲਹੋਤਰਾ ਮੈਡੀਕਲ ਹਾਲ। ਇੱਕ ਰਵੀ ਜੀ ਨੇ, ਆਪਣੇ ਏਸੀ ਦਾ ਕੰਮ ਹੈ ਇਹਨਾਂ ਦਾ। ਰਵੀ ਵਰਮਾ ਜੀ ਨੇ, ਇਹਨਾਂ ਦਾ ਜਿਊਲਰੀ ਦਾ ਕੰਮ ਆ, ਜਿਊਲਰ ਨੇ ਇਹ ਵੀ। ਰੁਪਿੰਦਰ ਜੀ ਨੇ ਆਪਣਾ ਭਾਟੀਆ ਦੁਪੱਟਾ ਵਾਲੇ, ਇਹ ਆਪਣੇ ਸ਼ਿੰਗਾਰ ਦੇ ਸਾਹਮਣੇ ਆਪਣਾ, ਕਿਹੜਾ ਪੈਂਦਾ ਉਹ ਸ਼ਿੰਗਾਰ ਦੇ ਸਾਹਮਣੇ? ਹਰਚਰਨ ਨਗਰ ਨਹੀਂ, ਹਰਚਰਨ ਨਗਰ ਨਹੀਂ, ਸਾਹਮਣੇ ਸ਼ਿਵਾਜੀ ਨਗਰ ਤੋਂ। ਹਾਂਜੀ, ਭਾਟੀਆ ਦੁਪੱਟਾ ਵਾਲੇ ਸ਼ਿਵਾਜੀ ਨਗਰ ਤੋਂ ਨੇ ਇਹ। ਇੱਕ ਆਪਣੇ ਲੱਕੀ ਚੌਹਾਨ ਜੀ ਨੇ ਆਪਣੇ, ਇੱਥੇ ਰਾਮਨਗਰ ਦੇ ਨੇ। ਸੰਜੀਵ ਜੀ ਨੇ, ਇਹ ਧਰਮਵੀਰ ਦੇ ਕੁਲੀਗ ਨੇ। ਸੰਜੀਵ ਸੂਦ ਆਪਣੇ ਸੂਦ ਪ੍ਰਾਪਰਟੀ ਡੀਲਰ ਨੇ ਇਹ ਤਾਜਪੁਰ ਰੋਡ ਤੋਂ। ਸ਼ਿਫਾ ਮੈਡੀਕਲ ਵਾਲੇ ਨੇ ਆਪਣੇ, ਇਹ ਆਪਣੇ ਕੰਪਨੀ ਤੋਂ ਇੱਥੇ ਗੁਲਾਬੀ ਬਾਗ ਚੋਂ। ਇੱਕ ਵੀਨੂ ਪ੍ਰਤਾਪ ਜੀ ਨੇ, ਇਹ ਵੀ ਜਿਊਲਰ ਨੇ। ਵਿੱਕੀ ਜੀ ਨੇ, ਧਰਮਵੀਰ ਦੇ ਕੁਲੀਗ ਨੇ ਇਹ। ਇੱਕ ਵਿਜੇ ਲੂੰਬਾ ਜੀ ਨੇ, ਬਾਊ ਜੀ ਆਪਣੇ। ਵਿਕਾਸ, ਇਹ ਵੀ ਵਿਜੇ ਮਲਹੋਤਰਾ ਜੀ ਦੇ ਕੁਲੀਗ ਨੇ। ਵਿਸ਼ਾਲ ਵਰਮਾ ਜੀ ਤਾਜਪੁਰ ਰੋਡ ਤੋਂ। ਡਾਕਟਰ ਰਵੀ ਨੇ ਆਪਣੇ। ਜਸਵਿੰਦਰ ਪ੍ਰਾਪਰਟੀ, ਆਪਣਾ ਗੁਰੂ ਕਿਰਪਾ ਪ੍ਰਾਪਰਟੀ ਡੀਲਰ ਹੈ ਇਹਨਾਂ ਦਾ ਗੁਰਮੇਲ ਪਾਰਕ ਚੌਂਕ ਦੇ ਵਿੱਚ। ਇੱਕ ਆਪਣੇ ਮੋਹਨ ਲਾਲ ਜੀ ਨੇ, ਇਹ ਵੀ ਤਾਜਪੁਰ ਰੋਡ ਤੋਂ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਆਪਾਂ ਨੂੰ ਹਰ ਸਾਲ, ਹਰ ਮਹੀਨੇ ਆਉਂਦੀ ਡੇਟ ਤੇ ਸੇਵਾ ਪਾ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਵਰਮਾ ਜੀ ਆਓ, ਹੁਣ ਸ਼ੁਰੂ ਕਰੋ, ਆਜੋ। ਤੇ ਸਾਡੇ ਜਨਰਲ ਸੈਕਟਰੀ ਜੀ ਨੇ, ਇਹ ਆਪਣੇ ਹੁਣ ਤੁਹਾਡਾ ਨਾਮ ਲਈ ਜਾਣਗੇ, ਤੁਸੀਂ ਆ ਕੇ ਆਪਣਾ ਰਾਸ਼ਨ ਲੈਂਦੇ ਜਾਓ। ਧੰਨਵਾਦ।